ਪਰ ਭਾਰਤ ਦੀ ਧਰਤੀ ਦੇ ਉੱਪਰ ਸਮਾਨਤਾ ਦੇ ਨਾਲ ਕਦੇ ਵੀ ਮਨੁੱਖ ਨੂੰ ਪੇਸ਼ ਨਹੀਂ ਕੀਤਾ ਗਿਆ ਕਿਉਂਕਿ ਇਹ پیمਾਨਾ ਇਹ ਵਿਆਖਿਆ ਹੀ ਐਸੀ ਦੇ ਦਿੱਤੀ ਗਈ ਜੇ ਕੋਈ ਗਰੀਬ ਹੈ ਤਾਂ ਉਹਨੂੰ ਕਹਿ ਦਿੱਤਾ ਗਿਆ ਤੇਰੇ ਭਾਗਾਂ ਦੇ ਵਿੱਚ ਉਸ ਪਰਮਾਤਮਾ ਨੇ ਉਸ ਰੱਬ ਨੇ ਲਿਖ ਦਿੱਤਾ ਹੈ ਕਿ ਤੂੰ ਗਰੀਬ ਹੀ ਪੈਦਾ ਹੋਣਾ ਸੀ ਤਾਂ ਸਦੀਆਂ ਤੋਂ ਉਹ ਇਨਸਾਨ ਵੀ ਇਦਾਂ ਹੀ ਮੰਨ ਲੈਂਦਾ ਹੈ ਕਿ ਰੱਬ ਨੇ ਹੀ ਮੇਰੇ ਭਾਗਾਂ ਦੇ ਵਿੱਚ ਮੇਰੇ ਲੇਖਾਂ ਦੇ ਵਿੱਚ ਲਿਖ ਦਿੱਤਾ ਹੈ ਤੇ ਮੈਂ ਇਸ ਤਰ੍ਹਾਂ ਹੀ ਰਹਿਣਾ ਹੈ ਗਰੀਬ ਮੈਂ ਗਰੀਬ ਤੇ ਅਮੀਰ ਦੀ ਵਿਆਖਿਆ ਰੱਖ ਰਿਹਾ ਫਿਰ ਆਪਾਂ ਅੱਜ ਦੇ ਸਲੋਕ ਤੇ ਆਉਣਾ ਹੈ ਰੱਬ ਗਰੀਬ ਜਾਂ ਅਮੀਰ ਪੈਦਾ ਨਹੀਂ ਕਰ ਰਿਹਾ ਰੱਬ ਸਿਰਫ ਪੈਦਾ ਕਰ ਰਿਹਾ ਹੈ ਉਹ ਪੈਦਾ ਕਿੱਥੇ ਹੋ ਰਿਹਾ ਹੈ ਇਹ ਵੀ ਰੱਬ ਨਹੀਂ ਦੇਖਦਾ ਕਿਸ ਘਰ ਦੇ ਵਿੱਚ ਪੈਦਾ ਹੋ ਰਿਹਾ ਹੈ ਇਹ ਵੀ ਨਹੀਂ ਦੇਖਦਾ ਜੇ ਫਿਰ ਰੱਬ ਦੇਖਦਾ ਹੈ ਤਾਂ ਇਹ پیمਾਨਾ ਹੋਰ ਦੂਰ ਜਾਏਗਾ ਕਿ ਰੱਬ ਅਮੀਰ ਤੇ ਗਰੀਬ ਘਰ ਵਿੱਚ ਵੀ ਪੈਦਾ ਕਰ ਰਿਹਾ ਹੈ ਜਾਤਾਂ ਪਾਤਾਂ ਵਿੱਚ ਵੀ ਪੈਦਾ ਕਰ ਰਿਹਾ ਹੈ ਫਿਰ ਉਹ ਹੀ ਲੰਗੜਾ ਵੀ ਪੈਦਾ ਕਰ ਰਿਹਾ ਹੈ ਸਭ ਕੁਝ ਉਹ ਹੀ ਕਰ ਰਿਹਾ ਹੈ ਤੇ ਕਈ ਵਾਰ ਤੇ ਜੇ ਕੋਈ ਇਨਸਾਨ ਹੈਡਿਕੈਪਟ ਪੈਦਾ ਹੁੰਦਾ ਇਹ ਨਾ ਜੀ ਥੋੜਾ ਜਿਹਾ ਹੋਰ ਵਿਆਖਿਆ ਨੂੰ ਅੱਗੇ ਵਧਾਈਏ ਆਪਾਂ ਇਹਨੂੰ ਵੀ ਫਿਰ ਕਹਿ ਦਿੰਦੇ ਹਾਂ ਭਾਈ ਇਹਦੇ ਕੋਈ ਪਿਛਲੇ ਭਾਗ ਕੋਈ ਲੇਖ ਮਾੜੇ ਹੋਣਗੇ ਜਿਹੜਾ ਇਹਨੂੰ ਅੱਖਾਂ ਤੋਂ ਨਹੀਂ ਦਿਸਦਾ ਜਿਹੜਾ ਇਹਦੇ ਹੱਥ ਪੈਰ ਨਹੀਂ ਕੰਮ ਕਰਦੇ ਇਹਦੇ ਕੋਈ ਭਾਗ ਮਾੜੇ ਹੋਣਗੇ ਮਾੜਾ ਕੀਤਾ ਹੋਵੇਗਾ ਕੁਝ ਜਿਹੜਾ ਇਸ ਜਨਮ ਦੇ ਵਿੱਚ ਮਿਲਿਆ ਹੈ ਭਾਰਤ ਦੀ ਧਰਤੀ ਨੇ ਸਾਇੰਸਾਂ ਨੂੰ ਸਾਇੰਸਦਾਨਾਂ ਨੂੰ ਸਾਇੰਸਟਿਕਸ ਨੂੰ ਬਹੁਤ ਸਮਾਂ ਨજર ਅੰਦਾਜ਼ ਕੀਤਾ ਹੈ ਅੱਜ ਵੀ ਕਰਦੇ ਵਿਗਿਆਨੀਆਂ ਨੂੰ ਨજર ਅੰਦਾਜ਼ ਕੀਤਾ ਹੈ ਭਾਰਤ ਦੀ ਧਰਤੀ ਨੇ ਸਾਇੰਸ ਨੂੰ ਸਾਇੰਸ ਨੂੰ ਨજર ਅੰਦਾਜ਼ ਕੀਤਾ ਤਾਂ ਇੱਥੇ ਹੈਂਡੀਕੈਪਡ ਪੈਦਾ ਹੋਇਆ ਮਨੁੱਖ ਵੀ ਧਰਮ ਦਾ ਕਾਰਨ ਬਣ ਗਿਆ ਪਰ ਜੇ ਡਾਕਟਰਾਂ ਨੂੰ ਪੁੱਛੋ ਜਿਹੜੇ ਉਨ੍ਹਾਂ ਦਾ ਕੰਮ ਹੈ ਜਿੰਨਾ ਦਾ ਤਾਂ ਉਹ ਕਹਿੰਦੇ ਨੇ ਜੀ ਇਹ ਕੋਈ ਸਰੀਰਕ ਪ੍ਰੋਬਲਮ ਹੁੰਦੀ ਹੈ ਜਨਮ ਦੇ ਸਮੇਂ ਇਹ ਜਨਮ ਦੇ ਸਮੇਂ ਕੋਈ ਬੱਚੇ ਨੂੰ ਕੋਈ ਉਸ ਤਰ੍ਹਾਂ ਦੀਆਂ ਘਾਟ ਬਾਧ ਹੋ ਜਾਂਦੀਆਂ ਨੇ ਜਿਦੇ ਕਰਕੇ ਉਹ ਉਸ ਰੂਪ ਦੇ ਵਿੱਚ ਪੈਦਾ ਹੁੰਦਾ ਪਰ ਭਾਰਤ ਨੇ ਕੀ ਕਿਹਾ ਇਹ ਇਹਦੇ ਭਾਗ ਨਹੀਂ ਇਹਦੇ ਲੇਖ ਨਹੀਂ ਤਾਂ ਉਹਨੂੰ ਜਾਣ ਤੇ ਉੱਥੇ ਹੀ ਛੱਡ ਦਿੱਤਾ ਹੀਰੋ ਸੀਮਾ ਤੇ ਨਾਗਾ ਸ਼ਾਕੀ 1945 ਦੇ ਵਿੱਚ ਜਿੱਥੇ ਪਰਮਾਣੂ ਬ੍ਰਮ ਬਲਾਸਟ ਹੁੰਦੇ ਨੇ ਅਮਰੀਕਾ ਵੱਲੋਂ ਤਾਂ ਉੱਥੇ ਹੀ ਆਪ ਦੇਖੋ ਅੱਜ ਵੀ ਕਹਿੰਦੇ ਨੇ ਉਹਨੇ ਵੇਖਣ ਦੀ ਗੱਲ ਨਹੀਂ ਹੈ ਕਹਿੰਦੇ ਨੇ ਕਿ ਉੱਥੇ ਅੱਜ ਵੀ ਹੈਂਡੀਕੈਪਡ ਪੈਦਾ ਹੋ ਰਹੇ ਨੇ ਬੱਚੇ ਬਹੁਤ ਹੀ ਵੱਡੀ ਵਸੋਂ ਦੇ ਵਿੱਚ ਵੱਡੀ ਗਿਰਤੀ ਦੇ ਵਿੱਚ ਕਾਰਨ ਕਿ ਉਹ ਅਸਰ ਅਜੇ ਵੀ ਉੱਥੇ ਹੈਗਾ ਹੁਣ ਜੇ ਕੋਈ ਬੱਚਾ ਬਚਪਨ ਤੋਂ ਹੀ ਕੋਈ ਬਿਮਾਰੀ ਪੈਦਾ ਲੈ ਕੇ ਹੋ ਰਿਹਾ ਏ ਕਈ ਬੱਚੇ ਐਸੇ ਪੈਦਾ ਹੁੰਦੇ ਨੇ ਜਿਨ੍ਹਾਂ ਦੇ ਦਿਲ ਦੇ ਵਿੱਚ ਸਰਾਬ ਹੁੰਦਾ ਹੈ ਜਨਮ ਤੋਂ ਹੀ ਤਾਂ ਹੁਣ ਇਹਨਾਂ ਗੱਲਾਂ ਨੂੰ ਲੇਖਾਂ ਭਾਗਾਂ ਦੇ ਨਾਲ ਨਹੀਂ ਜੋੜਿਆ ਜਾ ਸਕਦਾ ਉਹ ਬਿਮਾਰੀ ਹੈ ਕੋਈ ਸਰੀਰ ਦੀ ਕਮੀ ਹੈ ਕੋਈ ਘਾਟ ਬਾੜ ਹੈ ਤੇ ਇਹਨੂੰ ਆਪ ਇਸ ਪੈਮਾਨੇ ਤੋਂ ਵੀ ਨਹੀਂ ਵੇਖ ਸਕਦੇ ਭਾਈ ਕਿ ਰੱਬ ਨੇ ਉਹਨੂੰ ਇੰਨੀ ਕੁ ਹੀ ਉਮਰ ਦੇਣੀ ਹੈ ਇਹਨੂੰ ਇਹ ਪੰਕਤੀ ਵੀ ਨਹੀਂ ਵਰਤ ਸਕਦੇ ਆਪਾਂ ਕਿ ਕਬੀਰ ਕਿਆ ਜਾਣਾ ਕਿਵੇਂ ਮਰਾਂਗੇ ਕਿਹਸਾ ਮਰਨਾ ਹੋਏ ਕਿ ਉਹ ਫਿਰ ਬਿਮਾਰੀ ਉਹਨਾਂ ਨੂੰ ਐ ਲੱਗਣੀ ਸੀ ਉਹਨਾਂ ਨੇ ਉਹਨਾਂ ਕ ਸਮਝਾਉਣਾ ਸੀ ਸਾਲ ਦਾ ਅਜੇ ਬੱਚਾ ਹੋਇਆ ਨਹੀਂ ਸੀ ਉਹਦੀ ਮੌਤ ਹੋ ਗਈ ਉਹਦੇ ਭਾੜਾ ਵਿੱਚ ਇਦਾਂ ਨਹੀਂ ਸਾਡੇ ਸਮਝਣ ਦਾ ਤੇ ਗੁਰਬਾਣੀ ਨੂੰ ਵਿਚਾਰ ਹੁੰਦਾ ਜਿਹੜਾ ਢੰਗ ਹੈ ਉਹ ਸਾਡੀ ਸੋਚ ਦੇ ਅਨੁਸਾਰ ਹੋ ਜਾਂਦਾ ਇਹ ਮੈਂ ਦੁਬਾਰਾ ਫਿਰ ਉੱਥੇ ਆ ਜਾਵਾਂ ਮੈਂ ਵਿਸ਼ੇ ਨੂੰ ਇਕੱਠਾ ਅੱਗੇ ਰੱਬ ਗਰੀਬ ਨਹੀਂ ਪੈਦਾ ਕਰਦਾ ਕਿਸੇ ਨੂੰ ਹਰ ਇੱਕ ਮਨੁੱਖ ਨੂੰ ਅਮੀਰ ਪੈਦਾ ਕਰਦਾ ਹੈ ਬੜਾ ਹੀ ਤਨਭਾਣ ਪੈਦਾ ਕਰਦਾ ਹੈ ਪਰ ਅਮੀਰੀ ਗਰੀਬੀ ਬਣਾਈ ਗਈ ਹੈ ਸਮਾਜ ਵੱਲੋਂ ਰਾਜਨੀਤਿਕ ਲੋਕਾਂ ਵੱਲੋਂ ਵੰਡੀਆਂ ਪਾਉਣ ਵਾਲਿਆਂ ਵੱਲੋਂ ਬਰਾਬਰ ਰੂਪ ਦੇ ਵਿੱਚ ਜੇ ਲੋਕਾਂ ਨੂੰ ਰੁਜ਼ਗਾਰ ਕਾਰੋਬਾਰ ਜ਼ਮੀਨਾਂ ਜੈਦਾਦਾਂ ਪੜ੍ਹਾਈ ਲਿਖਾਈ ਹਸਪੀਟਲ ਹਰ ਇੱਕ ਚੀਜ਼ ਇੱਕ ਬਰਾਬਰਤਾ ਦੇ ਰੂਪ ਦੇ ਵਿੱਚ ਦਿੱਤੀ ਜਾਣੀ ਸ਼ੁਰੂ ਹੋ ਜਾਏ ਤਾਂ ਜੇ ਫਿਰ ਕੌਣ ਗਰੀਬ ਤੇ ਕੌਣ ਅਮੀਰ ਰਹੇਗਾ ਇਹ ਵਿਆਖਿਆ ਕੱਟੀ ਜਾਣੀ ਇਹਨੂੰ ਗੁਰਬਾਣੀ ਦੀ ਇਸ ਪੰਕਤੀ ਤੇ ਬਿਨਾਂ ਲਜਾਇਓ ਕਿ ਜਿਵੇਂ ਆਪਾਂ ਗੁਰਬਾਣੀ ਵਿੱਚ ਬਾਬਾ ਕਬੀਰ ਜੀ ਦੇ ਅਸੀਂ ਮੈਨੂੰ ਲੱਗਦਾ ਉਹ ਸ਼ਬਦ ਹੈ ਜਿੱਥੇ ਆਪਾਂ ਪੜ੍ਹਦੇ ਹਾਂ ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ ਖਲ ਮੂਰਤ ਤੇ ਪੰਡਿਤ ਕਰਬੋ ਪੰਡਿਤ ਤੇ ਮੁਗਧਾਰੀ ਉਹਦੇ ਅਰਥ ਪਹਿਲਾਂ ਅੰਦਰੂਨੀ ਨੇ ਜੀ ਸਾਧ ਸੰਗਤ ਜੀ ਜਿਹੜਾ ਸੁਰਤ ਕਰਕੇ ਇਨਸਾਨ ਭਿਖਾਰੀ ਹੈ ਮੰਗਤਾ ਹੈ ਸੁਰਤ ਦੇ ਲੈਵਲ ਤੇ ਜਿਹੜਾ ਬਿਲਕੁਲ ਨਿਮਾਣਾ ਹੋ ਚੁੱਕਿਆ ਹੈ ਅਨਾਥ ਹੋ ਚੁੱਕਿਆ ਹੈ ਜਿਹੜਾ ਸੁਰਤ ਕਰਕੇ ਜਿਹੜਾ ਉਜੜ ਚੁੱਕਿਆ ਹੈ ਜਿਹਦੇ ਜੀਵਨ ਦੇ ਵਿੱਚ ਉਜਾੜ ਆ ਚੁੱਕਿਆ ਹੈ ਅਨਾਥ ਹੋ ਚੁੱਕਿਆ ਹੈ ਬਾਹਰੀ ਤੌਰ ਤੇ ਅਨਾਥ ਨਹੀਂ ਹੁੰਦਾ ਸਿਰਫ ਇਨਸਾਨ ਕਿ ਮਾਂ ਪਿਓ ਨਹੀਂ ਹੈਗੇ ਰੱਬ ਦੇ ਨਾਲੋਂ ਟੁੱਟਣ ਕਰਕੇ ਵੀ ਇਨਸਾਨ ਆਪਣੇ ਘਰ ਦੇ ਵਿੱਚ ਰਹਿੰਦਾ ਹੋਇਆ ਅਨਾਥ ਹੈ ਕਿਉਂਕਿ ਰੱਬ ਨਾਲ ਨਹੀਂ ਜੁੜਿਆ ਪਰ ਉਹ ਪੰਕਤੀਆਂ ਦੀ ਵਿਆਖਿਆ ਕਈ ਵਾਰ ਇਸ ਰੂਪ ਦੇ ਵਿੱਚ ਹੀ ਕਰ ਦਿੱਤੀ ਜਾਂਦੀ ਹੈ ਬਾਹਰੀ ਰੂਪ ਦੇ ਵਿੱਚ ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ ਉਹ ਬਣਦੀ ਹੈ ਬੰਤਰ ਉਹ ਤੋਂ ਵੀ ਅਸੀਂ ਮੁਨਕਰ ਨਹੀਂ ਹੋ ਸਕਦੇ ਬਾਹਰੀ ਰੂਪ ਦੇ ਵਿੱਚ ਉਹ ਬਣਾਉਂਦਾ ਹੈ ਭਿਖਾਰੀਆਂ ਤੋਂ ਰਾਜ ਕਰਦਾ ਹੈ ਉਹ ਸੱਚ ਸਾਹਮਣੇ ਤੇ ਹੁੰਦਾ ਹੈ ਹੋਰ ਵਿਆਖਿਆ ਨੂੰ ਆਪਾਂ ਕਲੀਅਰ ਕਰ ਲਈਏ ਅਨੰਕ ਪੜ ਦੇ ਵਿੱਚ ਕਮਾਵੇ ਵਿਕਾਰ ਖਿੰਮੇ ਪ੍ਰਗਟ ਓਏ ਸੰਸਾਰ ਮਨੁੱਖ ਬੜਾ ਕੁਝ ਕਰਦਾ ਹੈ ਸੰਸਾਰ ਦੇ ਵਿੱਚ ਲੋਕ ਛਿਪ ਕੇ ਅੱਗੋਂ ਦੇਖੇ ਪਿੱਛੋਂ ਦੇਖੇ ਦੁਜੇ ਤੇ ਕਹਾ ਛੁਪਾਵੇ ਤਉ ਪ੍ਰਗਟ ਹੁੰਦਾ ਹੈ ਉਦਾਹਰਨ ਦੇ ਤੌਰ ਤੇ ਬਾਦਲ ਪਰਵਾਰ ਭਾਵੇਂ ਕਿ ਉਹ ਰਾਜਨੀਤਿਕ ਪਹਿਲੂ ਸੀ ਇੱਕ ਜਿਹੜਾ ਉਹਨਾਂ ਨੇ ਖੇਡਿਆ ਹੈ ਜੋ ਵੀ ਸਾਰੇ ਸਮਝਦਾਰ ਬੈਠੇ ਹੋ ਆਪ ਭਾਵੇਂ ਕਿ ਰਾਜਨੀਤੀ ਦਾ ਪਹਿਲੂ ਹੈ ਪਰ ਪ੍ਰਗਟ ਤੇ ਹੋਇਆ ਸੱਚ ਤੇ ਸਾਹਮਣੇ ਆਇਆ ਹੈ ਭਾਵੇਂ ਇੱਕ ਰਾਜਨੀਤੀ ਦਾ ਪਹਿਲੂ ਹੀ ਹੈ ਉਹ ਹੰđa ਸਾਹਮਣੇ ਉਗੜਦਾ ਤੇ ਹੈ ਜੋ ਜੀਵ ਹੋਏ ਸੁਗਵੇਂ ਮੂੰਹ ਕਾ ਕਹੇ ਆ ਵਾਉ ਆਏਗਾ ਸਾਹਮਣੇ ਤੇ ਜਿਵੇਂ ਮਰਜੀ ਹੋ ਜਾਏ ਬੰਦਾ ਗੱਲ ਲਪੋਂਦਾ ਹੈ ਆਪਣੇ ਅੰਦਰ ਪਰ ਜ਼ੁਬਾਨ ਸੁਰਤ ਮਨ ਸਾਥ ਨਹੀਂ ਦਿੰਦੇ ਫਿਰ ਉਹ ਜ਼ੁਬਾਨ ਤੇ ਗੱਲ ਕਿਵੇਂ ਨਾ ਕਿਵੇਂ ਉਗੜ ਆਉਣੀ ਹੈ ਬਾਹਰ ਆ ਜਾਣੀ ਹੈ ਤਾਂ ਰੱਬ ਮੈਂ ਇੱਕੋ ਹੀ ਵਿਸ਼ੇ ਨੂੰ ਰੱਖਾਂ ਪੂਰਾ ਰੱਬ ਗਰੀਬ ਪੈਦਾ ਨਹੀਂ ਜੀ ਕਰਦਾ ਇਹ ਬਾਹਰ ਦੀਆਂ ਵੰਡੀਆਂ ਨੇ ਗੁਰਬਾਣੀ ਦੀ ਵਿਆਖਿਆ ਨੂੰ ਗਲਤ ਰੂਪ ਨਾ ਦੇਈਏ ਨਾ ਰੱਬ ਤੇ ਅਮੀਰ ਹੀ ਪੈਦਾ ਕਰਦਾ ਹੈ ਪਰ ਇਹਨੂੰ ਅਮੀਰੀ ਮੰਨਦਾ ਕੌਣ ਹੈ ਇਹਨੂੰ ਅਮੀਰੀ ਜਾਣਦਾ ਕੌਣ ਹੈ ਜੇ ਇਹਨੂੰ ਅਮੀਰੀ ਮੰਨਿਆ ਜਾਂਦਾ ਤਾਂ ਮੈਂ ਗੱਲ ਸਿੱਖਦੇ ਲਿਆਵਾਂ ਸਿੱਖਾ ਫਿਰ ਤੇਰੇ ਘਰ ਦੇ ਵਿੱਚ ਆਨੰਦ ਕਾਰਜ ਹੋਵੇ ਤੇਰੇ ਘਰਾਂ ਦੇ ਵਿੱਚ ਰਿਸ਼ਤੇ ਜੁੜਨ ਸੰਸਾਰ ਦੇ ਅੰਦਰ ਜਿਹੜਾ ਭਾਈਚਾਰਕ ਸਾਂਝ ਹੈ ਉਹ ਕਾਇਮ ਹੋਵੇ ਤਾਂ ਫਿਰ ਤੇਰੇ ਰਿਸ਼ਤੇ ਨਾਤੇ ਆਧਾਰ ਸਿਰਫ ਬਾਹਰੀ ਮਾਇਆ ਨਹੀਂ ਰਹੇਗੀ ਬਾਹਰੀ ਅਮੀਰੀ ਨਹੀਂ ਰਹੇਗੀ ਫਿਰ ਇਹ ਅਮੀਰੀ ਹੋਵੇ ਕਿ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜਿਹੜੀ ਵੇਖਦੇ ਨੇ ਉਹ ਅਮੀਰੀ ਹੋਵੇ ਕਿ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਵਾਲੀ ਸਾਹਮਣੇ ਉਹ ਅਮੀਰੀ ਕਿੱਥੇ ਕਿਹਨੂੰ ਮਨਜ਼ੂਰ ਹੈ ਅੱਜ ਕੱਲ ਇਹ ਪਰਿਭਾਸ਼ਾ ਆਪਾਂ ਲਾਗੂ ਨਹੀਂ ਕਰ ਸਕਦੇ ਆਪਣੇ ਘਰਾਂ ਦੇ ਵਿੱਚ ਜਿਹੜੀ ਪਰਿਭਾਸ਼ਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਰਹੇ ਨੇ ਵੱਡੇ-ਵੱਡੇ ਜੋ ਦੀਸੇ ਲੋਗ ਜਿਨ ਤਿੰਨ ਕੋ ਵਿਆਪੇ ਚਿੰਤਾ ਰੋਗ ਕਉ ਨਾ ਵੱਡਾ ਮਾਇਆ ਵਢਿਆਈ ਸੋ ਵੱਡਾ ਜਿਨ ਰਾਮ ਲਿਬਲਾਈ ਹੁਣ ਬਾਹਰੀ ਅਮੀਰੀ ਤੋਂ ਆਪਾਂ ਨੂੰ ਕੋਈ ਨਫ਼ਰਤ ਨਹੀਂ ਹੈ ਅਮੀਰ ਹੋਣਾ ਤੇ ਬੜੀ ਚੰਗੀ ਗੱਲ ਹੈ ਕੋਈ ਅਮੀਰ ਹੋਵੇਗਾ ਤਾਂ ਗੁਰਨਾਣਕ ਦੀ ਸਮਝ ਲੈ ਕਰਕੇ ਉਹ ਸਮਾਜ ਵਿੱਚ ਭਲਾ ਕਰ ਸਕਦਾ ਹੈ ਕੋਈ ਅਮੀਰ ਹੋਵੇਗਾ ਜਿੱਥੇ ਗਰੀਬ ਨੇ ਕਿਸੇ ਨੂੰ 1 ਰੁਪਇਆ ਦੇਣਾ ਹੈ ਉਹ ਹਜ਼ਾਰਾਂ ਦੇ ਸਕਦਾ ਹੈ ਪਰ ਉਪਕਾਰ ਕਰ ਸਕਦਾ ਹੈ ਜਿਉਂਦੇ ਜੀਵਨ ਦੇ ਵਿੱਚ ਚੰਗਾ ਬਣ ਆ ਜਾਵੇ ਅਮੀਰ ਹੋਣਾ ਤੇ ਬੜੀ ਭਲੀ ਦੀ ਗੱਲ ਹੈ ਅਮੀਰ ਹੋਵੇਗਾ ਤਾਂ ਕਿਸੇ ਗਰੀਬ ਦੀ ਬਾਹ ਫੜ ਸਕਦਾ ਹੈ ਕਿ ਬੜਾ ਭਲੇ ਦਾ ਕਰਮ ਹੈ ਅਮੀਰ ਹੋਣਾ ਤੇ ਅਮੀਰ ਹੋਣਾ ਮਾੜਾ ਨਹੀਂ ਪਰ ਗੁਰੂ ਪਾਤਸ਼ਾਹ ਕਹਿੰਦੇ ਇਹ ਅਮੀਰ ਕਿਸੇ ਨੂੰ ਵੀ ਪਸੰਦ ਨਹੀਂ ਇਹ ਗੱਲਾਂ ਦੇ ਵਿੱਚ ਪਸੰਦ ਹੈ ਵੱਡੇ ਵੱਡੇ ਜੋ ਦੀਸੇ ਲੋਕ ਤਿੰਨ ਕੋ ਬਿਆਪੇ ਚਿੰਤਾ ਰੋਗ ਕੋ ਨਾ ਵੱਡਾ ਮਾਇਆ ਵਡਿਆਈ ਵਡਿਆਈ ਹੁੰਦੀ ਹੈ ਪਰ ਸਿਰਫ ਮਾਇਆ ਦੀ ਉਹ ਮਾਇਆ ਦੀ ਵਡਿਆਈ ਹੀ ਪਰ ਸਾਰਿਆਂ ਨੂੰ ਪਸੰਦ ਹੈ ਪਰ ਰੁਕ ਜਾਈਏ ਕਿਸੇ ਨੇ ਆਪਣੇ ਮੇਨ ਪਤਾ ਹੀ ਇੱਥੇ ਲੱਗਦਾ ਹੈ ਹਰ ਪਰਿਵਾਰ ਦਾ ਜਦੋਂ ਰਿਸ਼ਤੇ ਜੁੜਦੇ ਨੇ ਉਦੋਂ ਕੀ ਪੈਮਾਨਾ ਲੈ ਕੇ ਚੱਲਦਾ ਹੈ ਬੰਦਾ ਆਪਣੇ ਸੁਰਤ ਦੇ ਵਿੱਚ ਆਪਣੇ ਧੀ ਦਾ ਆਪਣੇ ਲੜਕੇ ਦਾ ਉਹਨੇ ਆਨੰਦ ਕਾਰਜ ਕਰਨਾ ਹੈ ਕਿਤੇ ਕੋਈ ਦੋਸਤੀ ਮਿੱਤਰਤਾ ਪਾਗਣੀ ਹੈ ਕਿਸੇ ਨੂੰ ਆਪਣਾ ਬਣਾਉਣਾ ਹੈ ਤਾਂ ਉਹ ਕਿਸ ਆਧਾਰ ਤੇ ਕਿਸੇ ਨੂੰ ਆਪਣਾ ਦੋਸਤ ਬਣਾਉਂਦਾ ਹੈ ਆਪਣਾ ਮਿੱਤਰ ਬਣਾਉਂਦਾ ਹੈ ਆਪਣਾ ਬਿਜ਼ਨਸ 파ਰਟਨਰ ਬਣਾਉਂਦਾ ਹੈ ਕਿਸ ਆਧਾਰ ਤੇ ਬਣਾਉਂਦਾ ਹੈ ਉਦੋਂ ਪਤਾ ਲੱਗਦਾ ਹੈ ਉਹਦੇ ਸੁਲਕ ਦੇ ਅੰਦਰ ਬਾਹਰੀ ਮਾਇਆ ਦਾ ਪਾਪਾ ਪੈਮਾਨਾ ਹੈ ਜਾਂ ਸਿਰਫ ਅੰਦਰ ਦਾ ਵੀ ਕੋਈ ਸੱਚ ਵੀ ਉਹਦੇ ਵਰਤ ਰਿਹਾ ਹੈ ਪਰ ਮੈਨੂੰ ਇੱਕ ਕਵੀ ਦੀਆਂ ਲੈਣਾ ਯਾਦ ਆ ਗਈਆਂ ਮੈਂ ਪਹਿਲਾਂ ਵੀ ਸ਼ਾਇਦ ਬੋਲੀਆਂ ਸੀ ਕਹਿੰਦੇ ਦੁਨੀਆਂ ਵਾਲਿਓ ਇੱਕ ਵਾਰੀ ਆ ਰੂਪ ਦੇਖਿਓ ਯਾਰੀ ਦਾ ਇੱਕ ਪੁੱਤਰ ਗਰੀਬ ਮਰਾਸੀ ਦਾ ਇੱਕ ਪੁੱਤਰ ਸੀ ਪਟਵਾਰੀ ਦਾ ਧੰਗ ਗੁਰਨਾਨਕ ਇਹ ਗੁਰਜੀਤ ਸਿੰਘ ਬੈਰੂਵਾਲ ਹੋਏ ਨੇ ਕਾਲਜ ਦੇ ਹੀ ਸੀਨੀਅਰ ਨੇ ਸਾਡੇ ਉਹਨਾਂ ਨੇ ਕਵਿਤਾਵਾਂ ਬਹੁਤ ਲਿਖੀਆਂ ਨੇ ਤਾਂ ਕਹਿੰਦੇ ਇੱਕ ਆ ਵੀ ਪੈਮਾਨਾ ਹੈ ਜਿੱਥੇ ਜਗਤ ਦੇ ਮਾਲਕ ਆਪਣਾ ਮਿੱਤਰ ਆਪਣਾ ਦੋਸਤ ساری ਉਮਰ ਭਾਈ ਮਰਦਾਨਾ ਜੀ ਨੂੰ ਰੱਖਦੇ ਨੇ ਪਰ ਜਦੋਂ ਸਾਡੇ ਘਰਾਂ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਕੋਈ ਰਿਸ਼ਤੇ ਨਾਤੇ ਜੁੜਦੇ ਨੇ ਤਾਂ ਬੰਦਾ ਕਹੋ ਨਾ ਵੱਡਾ ਮਾਇਆ ਵੱਡੀ ਆਈ ਨਹੀਂ ਕਹਿਣਾ ਚਾਹੀਦਾ ਪਰ ਸਾਡਾ ਪਹਿਮਾਨਾ ਇੱਥੇ ਆ ਕੇ ਰੁਕਦਾ ਹੈ ਅਸੀਂ ਨਹੀਂ ਇੱਥੇ ਐਕਸ਼ਨ ਲੈ ਪਾਉਂਦੇ ਗੱਲ ਐਕਸ਼ਨ ਤੋਂ ਬਿਨਾਂ ਨਹੀਂ ਜੀ ਕਾਉਂਟ ਹੁੰਦੀ ਇਹ ਜਿਹੜਾ ਰੋਜ਼ਾਨਾ ਪ੍ਰਸ਼ਨ ਪੁੱਛਦੇ ਨੇ ਨਾ ਗੁਰੂ ਪਾਤਸ਼ਾ ਇਹ ਸਰੀਰ ਆ ਮੇਰੇ ਇਸ ਜਗ ਵਿੱਚ ਕਿ ਕਿਆ ਤੁਧ ਕਰਮ ਕਮਾਇਆ ਇਸ ਥਿਲ ਉੱਥੇ ਦਾ ਉੱਥੇ ਹੀ ਹੈ ਕਿਉਂਕਿ ਕਹੋ ਨਾ ਵੱਡਾ ਮਾਇਆ ਵਡਿਆਈ ਮਾਇਆ ਦੀ ਵਡਿਆਈ ਹੀ ਚਾਹੀਦੀ ਹੈ ਮਾਇਆ ਦੇ ਨਾਲ ਹੀ ਰਿਸ਼ਤੇ ਚਾਹੀਦੇ ਨੇ ਜੇ ਮਾਇਆ ਨਹੀਂ ਹੋਵੇਗੀ ਜ਼ਰੂਰੀ ਹੈ ਮਾਇਆ ਜੇ ਰੱਬ ਸਭ ਕੁਝ ਹੈ ਤਾਂ ਮਾਇਆ ਵੀ ਰੱਬ ਨਾਲੋਂ ਘੱਟ ਨਹੀਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਤੇ ਕਦੇ ਕੋਈ ਚਾਹੁੰਦਾ ਨਹੀਂ ਕਿ ਮੈਂ ਕਿਤੇ ਜਾ ਕੇ ਗਰੀਬ ਕਿਤੇ ਨੀਵੇਂ ਥਾਂ ਤੇ ਥੋੜਾ ਹੁਣ ਰਿਸ਼ਤਾ ਜੋੜਾਂਗਾ ਉਹਦੇ ਨਾਲ ਬੈਲੈਂਸ ਨਹੀਂ ਬਣਦਾ ਉਹਦੇ ਨਾਲ ਸਬੰਧ ਨਹੀਂ ਬਣਦਾ ਰਿਸ਼ਤੇ ਨਾਤੇ ਬਣਾਉਣੇ ਜਿੱਥੋਂ ਤੱਕ ਸਮਝ ਆਉਂਦਾ ਏ ਇੱਕ ਪਰ ਉਪਕਾਰ ਹੈ ਸੈਕਰੀਫਾਈਸ ਹੈ ਦਇਆ ਹੈ ਭਾਵਨਾ ਹੈ ਜੇ ਸਮਾਜ ਨੂੰ ਬਦਲਣਾ ਏ ਤਾਂ ਕੁਝ ਐਸੇ ਵੀ ਧੱਗ ਅਪਣਾਉਣੇ ਪੈਂਦੇ ਨੇ ਐਕਸ਼ਨ ਲੈਣੇ ਪੈਂਦੇ ਨੇ ਜਿਹੜੇ ਗੁਰਬਾਣੀ ਦੇ ਆਧਾਰ ਤੇ ਬਿਲਕੁਲ ਸਹੀ ਹੋਣਗੇ ਪਰ ਸਾਡੀ ਸਮਝ ਦੇ ਅਨੁਸਾਰ ਉਹ ਫਿਰ ਨੀਵੇਂ ਹੋਣਗੇ ਗੁਰਬਾਣੀ ਦੇ ਆਧਾਰ ਤੇ ਬਿਲਕੁਲ ਰਾਇਤ ਹੋਣਗੇ ਪਰ ਉਹਨਾਂ ਤੇ ਫੈਸਲਾ ਲੈਣਾ ਖੜਨਾ ਇਹ ਬੜਾ ਮੁਸ਼ਕਿਲ ਹੈ ਕੋਈ ਵੀ ਪਤਾ ਇਹ ਬੜੀ ਵੱਡੀ ਗੱਲ ਹੈ ਕਿਵੇਂ ਵੱਡਾ ਜਿਗਰਾ ਕਰਕੇ ਫੈਸਲਾ ਲਏਗਾ ਕਿ ਉਹਦੀ ਧੀ ਦਾ ਆਨੰਦ ਕਾਰਜ ਕਿਸੇ ਇੱਕ ਨਾਰਮਲ ਜਿਹੇ ਪਰਿਵਾਰ ਦੇ ਵਿੱਚ ਇੱਕ ਨਾਰਮਲ ਜਿਹੇ ਫੈਮਿਲੀ ਦੇ ਵਿੱਚ ਚੰਗਾ ਇਨਸਾਨ ਤੇ ਹੈ ਪਰ ਨਾਰਮਲ ਫੈਮਿਲੀ ਇਹ ਕਿਵੇਂ ਹੋਵੇ ਇਹ ਬੜਾ ਵੱਡਾ ਪਰਉਪਕਾਰ ਚਾਹੀਦਾ ਹੈ ਜੀ ਕਰਤੀ ਸਕਦਾ ਹੈ ਕੋਈ ਵੀ ਕਰ ਸਕਦਾ ਹੈ ਪਰ ਗੁਰੂ ਨਾਨਕ ਦੀ ਸਮਝ ਚਾਹੀਦੀ ਹੈ ਧੰਨ ਗੁਰੂ ਅਮਰਦਾਸ ਸਹ ਪਾਤਸ਼ਾਹ ਵਾਲਾ ਹਿਰਦਾ ਚਾਹੀਦਾ ਹੈ ਇਹ ਸੈਕਰੀਫਾਈਸ ਨੇ ਇਹ ਸਮਾਜ ਨੂੰ ਬਦਲਦੇ ਨਤੀਜੇ ਨੇ ਢੰਗ ਨੇ ਜਿਹੜੇ ਅੱਗੇ ਲਿਹਾਉਣੇ ਪੈਣੇ ਨੇ ਬਦਲੇ ਦੇ ਕਰੇ ਬਿਨਾ ਕੁਝ ਨਹੀਂ ਹੁੰਦਾ ਬੜਾ ਵੱਡੀ ਸਮਝ ਚਾਹੀਦੀ ਹੈ ਉੱਚੀ ਮੱਤ ਚਾਹੀਦੀ ਹੈ ਪਰ ਲੋਕ ਕਰਦੇ ਨੇ ਜਿਵੇਂ ਆਪਾਂ ਇੱਕ ਲਫ਼ਜ਼ ਵਰਤਦੇ ਨੇ ਜੀ ਅਮੀਰ ਅਮੀਰ ਹੁੰਦੇ ਜਾ ਰਹੇ ਨੇ ਤੇ ਗਰੀਬ ਗਰੀਬ ਹੁੰਦਾ ਜਾ ਰਿਹਾ ਉਹਦਾ ਕਾਰਨ ਵੀ ਇਹ ਹੋਈ ਹੈ ਲੋਕ ਤੋੜਨਾ ਨਹੀਂ ਚਾਹੁੰਦੇ ਇਸ ਕੜੀ ਨੂੰ ਮੰਨ ਲਓ ਕਿ ਤੇ ਰਿਸ਼ਤਾ ਜੁੜ ਰਿਹਾ ਹੈ ਤਾਂ ਅਮੀਰ ਦੇ ਘਰ ਵਿੱਚ ਹੀ ਰਿਸ਼ਤਾ ਜੋੜਿਆ ਉੱਥੇ ਲੱਖਾਂ ਦੀਆਂ ਗੱਡੀਆਂ ਵੀ ਦਿੱਤੀਆਂ ਜਾਣੀਆਂ ਨੇ ਤਹੇਜ ਵੀ ਦਿੱਤਾ ਜਾਣਾ ਹੈ ਅਮੀਰ ਨੂੰ ਅਮੀਰ ਕੀਤਾ ਜਾ ਰਿਹਾ ਹੈ ਪਰ ਜੇ ਉੱਥੇ ਹੀ ਕੋਈ ਭਲਾ ਇਨਸਾਨ ਕੋਈ ਨੌਜਵਾਨ ਭਾਵੇਂ ਲੜਕੀ ਹੈ ਭਾਵੇਂ ਲੜਕਾ ਹੈ ਕੋਈ ਇਮਾਨਦਾਰ ਸੋਹਣੇ ਜੀਵਨ ਵਾਲਾ ਵੇਖਿਆ ਜਾਵੇ ਉਹ ਸਮਾਨਤਾਵਾਂ ਟੁੱਟਣਗੀਆਂ ਫਰਕ ਪਵੇਗਾ ਪਲੇ ਰਿਸ਼ਤੇ ਜੁੜਨਗੇ ਕਿਸੇ ਗਰੀਬ ਨੂੰ ਉੱਪਰ ਚੁੱਕਿਆ ਜਾ ਸਕਦਾ ਹੈ ਕਿਸੇ ਮਿਡਲ ਕਲਾਸ ਨੂੰ ਉੱਪਰ ਚੁੱਕਿਆ ਜਾ ਸਕਦਾ ਹੈ ਭਲਾ ਕੀਤਾ ਜਾ ਸਕਦਾ ਹੈ ਪਰ ਇਹ ਪਰਉਪਕਾਰ ਨਹੀਂ ਇਹ ਨਹੀਂ ਹੁੰਦੇ ਵਿਦਿਆ ਵਿਚਾਰੀ ਤਾਂ ਪਰਉਪਕਾਰ ਹੀ ਇਹ ਤਾਂ ਸਮਝ ਬਣੇ ਗੁਰੂ ਪਾਤਸ਼ਾਹ ਮਤ ਬੁੱਧ ਬਖਸ਼ਣ ਫੇਰ ਇਹ ਬਾਹ ਇਸ ਢੰਗ ਨਾਲ ਫੜੀ ਜਾ ਸਕਦੀ ਹੈ ਫੇਰ ਇਹਨਾਂ ਗੱਲਾਂ ਨੂੰ ਲਾਗੂ ਕੀਤਾ ਜਾ ਸਕਦਾ ਹੈ ਨਹੀਂ ਤੇ ਕਹੋ ਨਾ ਵੱਡਾ ਮਾਇਆ ਵੰਡਿਆਈ ਸੋ ਵੱਡਾ ਜਿਨ ਰਾਮ ਨੇ ਬੁਲਾਈ ਕਹਿ ਦਿੱ Đਣਾ ਬੜਾ ਸੋਖਾ ਇਥੋਂ ਵਿਆਖਿਆ ਦੇ ਰੂਪ ਦੇ ਵਿੱਚ ਕਿ ਉਹ ਵੱਡਾ ਇਨਸਾਨ ਹੈ ਜਿਨੇ ਪ੍ਰਮਾਤਮਾ ਨਾਲ ਲਿਵ ਲਾਈ ਹੈ ਕਹਿ ਦਿੱਤਾ ਜੀ ਆਪਾਂ ਬੜੇ ਸੋਖਿਆ ਹਾਂ ਕੌਣ ਮੀਰ ਹੈ ਜੀ ਜਿਨੇ ਪ੍ਰਮਾਤਮਾ ਨਾਲ ਲਿਵ ਲਾਈ ਹੈ ਪਰ ਜਦੋਂ ਆਪਾਂ ਵੀ ਰਿਸ਼ਤੇ ਨਾਤੇ ਪਾਲਣੇ ਨੇ ਉਦੋਂ ਫਿਰ ਆਪਾਂ ਉਹ ਹੀ ਲੱਭਾਂਗੇ ਕਿ ਜਿਹਦੇ ਕੋਲੇ ਮਾਇਆ ਹੋਵੇ ਫਿਰ ਉਹ ਵੱਡਾ ਉਹ ਧੰਨ ਵਾਲਾ ਜਿਨੇ ਗੁਰੂ ਦੇ ਨਾਮ ਦੇ ਨਾਲ ਲਿਵ ਲਾਈ ਹੈ ਉਹਦਾ ਵਿਚਾਰਾ ਕਿਤੇ ਸਾਈਡ ਜੇ ਤੇ ਬੈਠਾ ਹੁੰਦਾ ਹੁਣ ਇਹ ਲਿਪ ਵਾਲੇ ਨੂੰ ਕੌਣ ਪੁੱਛਦਾ ਏ ਮਾਫ ਕਰਿਓ ਸੰਸਾਰ ਦਾ ਜਿਹੜਾ ਵਿਆਖਿਆ ਦਾ ਸੁਣਾਉਣ ਦਾ ਰੂਪ ਹੈ ਵਿਚਰਨ ਦਾ ਰੂਪ ਹੈ ਉਹ ਬੜਾ ਅਲੱਗ ਹੈ ਇਹ ਕੰਮ ਰਸ ਹੈ ਬੜਾ ਪਿਆਰਾ ਲੱਗਦਾ ਏ ਸੁਣਾਉਣਾ ਤੇ ਸੁੰਣਾ ਬਹੁਤ ਪਿਆਰੀ ਗੱਲ ਹੈ ਇਹ ਗੁਰਬਾਣੀ ਦੀ ਵਿਆਖਿਆ ਹੈ ਭਜ ਦੀ ਪੰਕਤੀ ਨੂੰ ਨਾਲ ਲੈ ਲਵਾਂ ਕਬੀਰ ਮੇਰਾ ਮੁਝ ਵਿੱਚ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਤੇਰਾ ਤੁਦਿਕੋ ਸੌਪਤੇ ਗਿਆ ਲੱਗੇ ਮੇਰਾ ਇਹ ਸੌਖੀ ਉਧਾਰਨ ਗੁਰੂ ਪਾਤਸ਼ਾਹ ਨੇ ਬਖਸ਼ੀ ਰੱਬ ਨੇ ਬੜਾ ਕੁਝ ਦਿੱਤਾ ਹੈ ਮੈਂ ਵੇਖਿਆ ਹੀ ਤਾਂ ਇਹਨੇ ਕਿ ਕਿਆ ਸੀ ਰੱਬ ਨੇ ਅਮੀਰੀ ਪੈਦਾ ਕੀਤਾ ਏ ਸਾਰਿਆਂ ਨੂੰ ਸਾਡੇ ਕੋਲੇ ਸਾਡਾ ਕੁਝ ਵੀ ਨਹੀਂ ਸਭ ਕੁਝ ਉਹਦਾ ਹੀ ਹੈ ਪਰ ਫਿਰ ਵੀ ਮਨੁੱਖ ਦਾ ਪੈਮਾਨਾ ਹੈ ਜਿਹੜਾ ਜ਼ਿੰਦਗੀ ਜਿਉਂਦਾ ਉਹ ਬਾਹਰੀ ਪੈਮਾਨੇ ਤੇ ਹੀ ਰਹਿੰਦਾ ਹੈ ਤੇ ਜਿੰਨਾ ਸਮਾਂ ਅਸੀਂ ਗੁਰਬਾਣੀ ਦੀ ਅਮੀਰੀ ਨਹੀਂ ਵੇਖਾਂਗੇ ਕਿਸੇ ਦੇ ਅੰਦਰ ਗੁਰਬਾਣੀ ਦਾ ਪਰ ਉਪਕਾਰ ਨਹੀਂ ਵੇਖਾਂਗੇ ਕਿਸੇ ਦੇ ਅੰਦਰ ਗੁਰਬਾਣੀ ਦੇ ਅਨੁਸਾਰ ਮਨੁੱਖ ਦਾ ਜੀਵਨ ਨਹੀਂ ਵੇਖਾਂਗੇ ਅਸੀਂ ਉਤਨਾ ਸਮਾਂ ਨਾ ਤੇ ਫਿਰ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਧਨਵਾਨ ਨਜਰ ਆਉਣਾ ਏ ਨਾ ਉਹ ਅਮੀਰ ਨਜਰ ਆਉਣਾ ਏ ਉਹ ਤੇ ਫਿਰ ਮੈਂ ਕਈ ਵਾਰ ਗ੍ਰੰਥੀ ਸਿੰਘਾਂ ਦੀ ਗੱਲ ਕਰਦਾ ਹੁੰਨਾ ਇਸ ਵਿਸ਼ੇ ਤੇ ਕਿ ਕਈ ਵਾਰ ਅਸੀਂ ਨਾ ਜਗਤ ਦੇ ਮਾਲਕ ਤੋਂ ਮੰਗਣ ਆਉਂਦੇ ਹਾਂ ਸਾਰੇ ਮੰਗਣ ਆਉਂਦੇ ਹਾਂ ਆਪਾਂ ਇੱਕ ਸਮਾਨ ਪਰ ਜਗਤ ਦੇ ਮਾਲਕ ਦੇ ਕੋਲ 20 ਸਾਲ 25 ਸਾਲ ਰਹਿਣ ਵਾਲਾ ਗੁਰੂ ਦਾ ਵਜ਼ੀਰ ਮੈਂ ਕਹਿੰਦਾ ਹੁਣ ਉਹ ਕਿਵੇਂ ਗਰੀਬ ਰਹਿ ਗਿਆ ਜੀ ਤੋ ਦੁਨੀਆ ਮੰਗਣ ਆਉਂਦੀ ਏ ਉਹ ਕਹਿੰਦਾ ਜੀ ਅਜੇ ਮੇਰਾ ਮਕਾਨ ਨਹੀਂ ਬਣਿਆ ਪਿੱਛੇ ਉਹ ਕਹਿੰਦਾ ਜੀ ਮੇਰੇ ਬੱਚਿਆਂ ਨੂੰ ਪੜਾਉਣ ਦਾ ਮਿੱਥੋਂ ਖਰਚਾ ਪੂਰਾ ਨਹੀਂ ਹੋ ਰਿਹਾ ਬੜਾ ਹੈਰਾਨ ਹੋਇਆ ਜਦੋਂ ਪਹਿਲੀ ਵਾਰ ਸੁਰਤ ਵਿੱਚ ਮੇਰੇ ਖਿਆਲ ਆਇਆ ਜਗਤ ਦੇ ਮਾਲਕ ਦੇ ਕੋਲ ਰਹਿਣ ਵਾਲਾ 24 ਘੰਟੇ ਗੁਰਦੁਆਰੇ ਸੇਵਾ ਕਰਨ ਵਾਲਾ ਗ੍ਰੰਥੀ ਕਿਵੇਂ ਅਗਰੀਮ ਰਹਿ ਗਿਆ ਇਹ ਸਮਝਿਆ ਹੀ ਨਹੀਂ ਬੰਦੇ ਨੇ ਕਿ ਕਿਤੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਹੀ ਤੇ ਇੱਕ ਦੂਜੇ ਨੂੰ ਵੇਖਣਾ ਸੀ ਉਹ ਕਹਾਣੀ ਆਪ ਸਭ ਨੂੰ ਯਾਦ ਹੈ ਖੂਬ ਵਾਲੀ ਕਿ ਖੂਬ ਵਿੱਚੋਂ ਬੰਦੇ ਨੂੰ ਕੱਢਿਆ ਜਾਂਦਾ ਹੈ ਉਹ ਕਹਿੰਦੇ ਜੀ ਨਹੀਂ ਇਹ ਤੇ ਰੱਬ ਨੇ ਲੇਖ ਭਾਗ ਬਣਾ ਦਿੱਤੇ ਨੇ ਮੈਂ ਵਿਆਖਿਆ ਤੇ ਵਾਪਸ ਆ ਜਾਵਾਂ ਫਿਰ ਉਹ ਤਾਂ ਕਹਿੰਦੇ ਉਹ ਗਰੀਬ ਦਾ ਗਰੀਬ ਹੀ ਰਹਿ ਗਿਆ ਉੱਥੇ ਹੀ ਰਹਿ ਗਿਆ ਫਿਰ ਉਹ ਤਾਂ ਕਾਹ ਨਾ ਵੱਡਾ ਮਾਇਆ ਵਡਿਆਈ ਫਿਰ ਉਹ ਪੰਕਤੀ ਫਿਰ ਉੱਥੇ ਦੀ ਉੱਥੀ ਰਹਿ ਗਈ ਤਾਂ ਇਹ ਸਿਧਾਂਤ ਲਾਗੂ ਨਹੀਂ ਹੋਏ ਜੀਵਨ ਦੇ ਵਿੱਚ ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਕਹਿੰਦੇ ਬੰਦੇ ਆ ਤੈਨੂੰ ਜ਼ਿੰਦਗੀ ਜਿਉਣ ਲਈ ਬੜਾ ਕੁਝ ਦਿੱਤਾ ਪਰ ਤੂੰ ਕੀ ਹੋਇਆ ਮੇਰੀ ਮੇਰੀ ਕਰਦੇ ਜਨਮ ਗਏ ਤਾਂ ਇਹਦੇ ਨਾਲ ਹੋਇਆ ਕੀ ਕਹਿੰਦੇ ਖਸਮ ਬਰੇ ਤੋ ਨਾਰ ਨਾ ਰੂਵੇ ਉਸ ਰਖਵਾਰੂ ਔਰ ਉਹ ਉਵੇ ਕਹਿੰਦੇ ਤੂੰ ਧੰਨ ਨੂੰ ਆਪਣਾ ਸਮਝ ਲਿਆ ਇਸ ਮਾਇਆ ਦੇ ਨਾਲ ਸੰਸਾਰ ਦੇ ਪਦਾਰਥਾਂ ਦੇ ਨਾਲ ਇੰਨਾ ਕਈ ਵਾਰ ਮੋਹ ਪਾ ਲੈਣਾ ਤੇਰੀ ਇਹ ਅਵਸਥਾ ਬਣਦੀ ਹੀ ਨਹੀਂ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ ਜਦੋਂ ਇਹ ਇਹ ਸਮਝ ਬਣੇਗੀ ਨਾ ਜੀ ਇਸ ਵਿਆਖਿਆ ਸੋਨੀ ਇੱਕ ਅਲਗ ਰੂਪ ਹੈ ਪਰ ਇਹ ਜਦੋਂ ਬੁੱਧ ਬਣੇਗੀ ਉਸ ਥਾਂ ਤੇ ਜਾ ਕੇ ਜਦੋਂ ਲੈਵਲ ਬਣੇਗਾ ਤਾਂ ਇਹ ਪਰਉਪਕਾਰ ਜੋ ਗੱਲਾਂ ਆਪਾਂ ਪਹਿਲਾਂ ਕੀਤੀਆਂ ਨੇ ਤਾਂ ਸੰਸਾਰ ਵਿੱਚ ਲਾਗੂ ਹੋ ਸਕਦੀਆਂ ਨੇ ਨਹੀਂ ਤੇ ਨਹੀਂ ਹੋ ਸਕਦੀਆਂ ਉਹ ਸਿਰਫ ਵਿਆਖਿਆ ਦੇ ਰੂਪ ਇਹਦਾ ਹੈ ਤਾਂ ਗੁਰੂ ਪਾਤਸ਼ਾਹ ਮਿਹਰamat ਕਰਨ ਸਾਨੂੰ ਸਾਰਿਆਂ ਨੂੰ ਜਿਹੜੀ ਇਹ ਅਮੀਰੀ ਗੁਰੂ ਪਾਤਸ਼ਾਹ ਬਖਸ਼ ਰਹੇ ਨੇ ਇਹ ਨਜ਼ਰੀਆ ਵੇਖਣ ਦਾ ਬਣੇ ਤਾਂ ਰਿਸ਼ਤੇ ਨਾਤੇ ਵੀ ਸੋਹਣੇ ਨਿਭਣਗੇ ਲੋਕਾਂ ਦੇ ਡਿਵੋਰਸ ਨਹੀਂ ਹੋਣਗੇ ਤਲਾਕ ਨਹੀਂ ਹੋਣਗੇ ਅੱਜ ਬਹੁਤ ਵਿਆਹ ਸ਼ਾਦੀਆਂ ਹੋ ਵੀ ਰਹੇ ਨੇ 2 ਮਹੀਨੇ ਬਾਅਦ 3 ਮਹੀਨੇ ਬਾਅਦ ਤਲਾਕ ਵੀ ਨਾਲ ਹੀ ਹੋਏ ਪਏ ਹੁੰਦੇ। ਇਹ ਬੜੀਆਂ ਘਟਨਾਵਾਂ ਨੇ। ਚਲੋ ਮੈਂ ਵਿਸ਼ੇ ਨੂੰ ਸੰਕੋਚਾਂ। ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਬਾਬਾ ਕਬੀਰ ਜੀ। ਤੇਰਾ ਤੂੰ ਦੇਖੋ ਸੌਂਪਤੇ, "ਕਿਆ ਲੱਗੇ ਮੇਰਾ ਪਾਤਸ਼ਾਹ, ਮੇਰਾ ਕੀ ਲੱਗਦਾ? ਮੇਰੇ ਕੋਲੇ ਹੈਗੀ ਕੁਝ ਨਹੀਂ।" ਪਰ ਗੁਰੂ ਪਾਤਸ਼ਾਹ ਇਹ ਸਮਝ ਬਣਾਉਣ, ਇਹ ਮਤਬੁੱਧ ਬਣਾਉਣ ਤਾਂ ਹੀ ਭਾਈ ਉਸ ਲੈਵਲ ਤੇ ਉਸ ਅਵਸਥਾ ਤੇ ਸਮਝ ਕੇ ਕੁਝ ਪਰ ਉਪਕਾਰ ਕੋਝ ਭਲੇ ਕੰਮ ਸੰਸਾਰ ਚ ਕੀਤੇ ਜਾ ਸਕਦੇ ਨੇ ਨਹੀਂ ਤੇ ਸੁਮਹਿ ਧਨ ਰੱਖਣ ਕੋ ਦੀਆ ਮੁਗਦ ਕਹੈ ਧਨ ਮੇਰਾ ਫਿਰ ਮਨ ਦੀ ਅਵਸਥਾ ਉੱਥੇ ਹੀ ਰਹਿ ਜਾਂਦੀ ਹੈ ਗੁਰੂ ਪਾਤਸ਼ਾਹ ਕਿਰਪਾ ਕਰਨ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ ਵਿਚਾਰਾਂ ਕਰਦੇ ਹੁਣ ਬੇਅੰਤ ਪੁੱਲਾਂ ਦੀ ਖਿਮਾ ਅੰਤ ਵਿੱਚ ਫਤੇ ਪ੍ਰਬੰਧੂ ਜੀ ਵਾਹਿਗੁਰੂ ਜੀ ਕਾ ਠਾਨ ਸਾਹਿਬ ਵਾਹਿਗੁਰੂ ਪਤੇ RAM KALI MOHALLA 3 ANAND KO OHKAR SATGURU PRASAD ANAND PAYA MERI MAAI SATGURU MAIN PAYA PAYA KAHI DIL MANIA ARAAG RATAN PARWAR PARIAN SHABD GAVANI AIYAN KAH NAAN KI ANAND HOAA SATGURU MAIN PAYA